ਜੈ ਵਾਲਮੀਕੀ। ਇੱਕ ਵਾਰ ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਉੱਠੇ ਔਰ ਉਸ ਸਮੇਂ ਉਹਨਾਂ ਦੇ ਨਾਲ ਬਾਲ ਅਵਸਥਾ ਵਿੱਚ ਸੰਤ ਪੂਰਨ ਨਾਥ ਜੀ ਵੀ ਸ਼ਾਮਲ ਸਨ, ਜਿਨ੍ਹਾਂ ਨੇ ਪਾਵਨ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਦੀ ਰਚਨਾ ਕੀਤੀ ਹੈ। ਸਤਿਗੁਰੂ ਗਿਆਨਨਾਥ ਮਹਾਰਾਜ ਦੇਖਦੇ ਹਨ ਕਿ ਸੰਤ ਪੂਰਨ ਨਾਥ ਜੀ ਬਿਨਾਂ ਕੁਝ ਬੋਲੇ ਨਿਰੰਤਰ ਅਸਮਾਨ ਵੱਲ ਵੇਖੀ ਜਾ ਰਹੇ ਸੀ। ਇਦਾਂ ਹੀ ਕੁਝ ਸਮਾਂ ਬੀਤਣ ਤੋਂ ਬਾਅਦ ਸਤਿਗੁਰੂ ਗਿਆਨਨਾਥ ਮਹਾਰਾਜ ਸੰਤ ਪੂਰਨ ਨਾਥ ਜੀ ਨੂੰ ਪੁੱਛਦੇ ਹਨ ਕਿ ਬੇਟਾ, ਆਪ ਬਿਨਾਂ ਕੁਝ ਬੋਲੇ ਉੱਪਰ ਅਸਮਾਨ ਵੱਲ ਵੇਖ ਕੇ ਕੀ ਵਿਚਾਰ ਰਹੇ ਹੋ? ਤੇ ਉਸ ਸਮੇਂ ਸੰਤ ਪੂਰਨ ਨਾਥ ਜੀ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਸਵਾਲ ਦਾ ਜਵਾਬ ਦਿੰਦਿਆਂ ਹੋਇਆਂ ਭਗਵਾਨ ਵਾਲਮੀਕੀ ਜੀ ਦੀ ਪਾਵਨ ਮਹਿਮਾ ਵਿੱਚ ਇਹ ਸ਼ਬਦ ਕਹਿੰਦੇ ਹਨ: ਥੰਮਾਂ ਤੋਂ ਬਗੈਰ ਬ੍ਰਹਿਮੰਡ ਨੂੰ ਬਣਾਉਣ ਵਾਲੇ, ਗਾ ਰਿਹਾ ਪੂਰਨ ਪੁਜਾਰੀ ਜੱਸ ਤੇਰੇ ਉਪਕਾਰ ਦਾ। ਧਰਤੀ ਦੀ ਥਾਲੀ ਵਿੱਚ ਸ਼ਰਧਾ ਦੇ ਫੁੱਲ ਰੱਖ, ਜਾਪੇ ਸਾਰਾ ਬ੍ਰਹਿਮੰਡ ਤੇਰੀ ਆਰਤੀ ਉਤਾਰਦਾ।